ਉਹ ਲੋਕ ਸਾਰੇ ਬੇਵਕੂਫ ਆ ਜਿੰਨੇ ਇੱਥੇ ਪਹੁੰਚੇ ਆ ਕਿ ਅਸੀਂ ਜੂਪੀ ਵਹਰ ਤੋਂ ਲੈ ਕੇ ਆਏ ਆ ਉਹ ਕੇਸ ਸਾਡੇ ਕੋਲੇ ਏਜੰਟਾਂ ਵਾਲੇ ਮਸਲੇ ਵਾਲਾ ਹਲੇ ਤੱਕ ਪਹੁੰਚਿਆ ਨਹੀਂ ਜਿਹੜੀ ਪਿੱਚੀਆਂ ਤੂੰ ਗੱਲਾਂ ਕਰਦਾ ਸੀ ਨਾ ਅਸੀਂ ਤੇਰੇ ਨਾਲ ਉਹ ਪਿੱਚ ਤੇ ਲੜਾਂਗੇ ਜਾ ਤੈਨੂੰ ਇਹ ਲੱਗਦਾ ਵੀ ਉਹ ਕਿਤੇ ਬੋਲਣੋਂ ਹਟ ਜਾਊਗਾ ਆ ਠੱਗ ਜਿਹੜਾ ਟੋਲਾ ਤੁਰਿਆ ਫਿਰਦਾ ਇਹ ਵੀਡੀਓ ਨਾ ਤੁਸੀਂ ਸਾਰੇ ਜਣੇ ਸ਼ੇਅਰ ਕਰਕੇ ਮਾਨ ਸਾਹਿਬ ਤੱਕ ਜਰੂਰ ਪਹੁੰਚਦੀ ਕਰ ਦਿਓ ਮੈਂ ਸਿਰਫ ਦੋ ਤਿੰਨ ਗੱਲਾਂ ਦੇ ਜਵਾਬ ਲੈਣੇ ਨੇ ਮਾਨ ਕੋਲੋਂ ਜਿਹੜਾ ਬੰਦਾ ਉਹ ਆਪਦੇ ਆਪ ਨੂੰ ਅਸਲੀ ਪੰਜਾਬੀ ਕਹਾਉਂਦਾ ਵੀ ਮੈਂ ਪੰਜਾਬੀ ਆ ਪੰਜਾਬੀਅਤ ਦਾ ਰੌਲਾ ਪਾਉਂਦਾ ਠੀਕ ਹੈ ਵੀ ਮੈਨੂੰ ਇਹ ਸਾਰਾ ਗਿਆਨ ਹੈ ਠੀਕ ਹੈ ਸਾਰਾ ਜਦ ਸਭ ਤੋਂ ਜਿਆਦਾ ਰੌਲਾ ਪਾਉਂਦਾ ਵੀ ਅਸਲ ਦੇ ਵਿੱਚ ਮੈਂ ਹੀ ਅਸਲ ਪੰਜਾਬੀ ਆ ਬਾਕੀ ਤਾਂ ਕੋਈ ਧਰਤੀ ਤੇ ਜੰਮਿਆ ਹੀ ਨਹੀਂ ਜੇ ਤੂੰ ਅਸਲ ਪੰਜਾਬੀ ਆ ਮੰਨਣਾ ਤੂੰ ਇੱਕ ਮੈਨੂੰ ਇਹ ਗੱਲ ਦਾ ਜਵਾਬ ਦੇ ਦੇ ਵੀ ਤੂੰ ਠੱਗ ਨੂੰ ਠੱਗ ਕਹਿਣ ਦੀ ਹਿੰਮਤ ਕਿਉਂ ਨਹੀਂ ਰੱਖਦਾ ਭਾਨੇ ਸਿੱਧੂ ਦੇ ਉੱਤੇ ਪਰਚੇ ਹੋ ਰਹੇ ਆ ਲਗਾਤਾਰ ਅੱਗੇ ਦੀ ਅੱਗੇ ਰਿਮਾਂਡ ਵਧਾਇਆ ਜਾ ਰਿਹਾ ਹੈ ਕਿੰਨਾ ਕੁਝ ਹੋ ਰਿਹਾ ਕੁੱਟਮਾਰ ਹੋ ਰਹੀ ਹੈ ਬਾਈ ਦੇ ਤੇ ਬਾਈ ਦੇ ਭਾਈ ਦੇ ਉੱਤੇ ਵੀ ਪਰਚਾ ਹੋ ਗਿਆ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਟੀਮ ਆਪਾਂ ਨਾਲ ਸਿੱਧੂ ਸਾਰੀ ਉਹਦੇ ਉੱਤੇ ਵੀ ਤੂੰ ਪਰਚੇ ਕਰ ਦੇਗਾ ਲਗਾਤਾਰ ਤੇਰਾ ਇਹ ਦੌਰ ਆ ਜਿਹੜਾ ਇਹ ਚੱਲ ਰਿਹਾ ਕਿਉਂਕਿ ਤੈਨੂੰ ਪਤਾ ਲੱਗ ਚੁੱਕਿਆ ਵੀ ਆਉਣ ਵਾਲੇ ਸਮੇਂ 'ਚ ਵੀ ਮੈਂ ਸੀਐਮ ਨਹੀਂ ਬਣਨਾ ਤੈਨੂੰ ਇਹ ਗੱਲ ਦਾ ਅਭਾਸ ਹੋ ਗਿਆ ਇਸ ਕਰਕੇ ਤੂੰ ਸਾਡੇ ਨਾਲ ਖੁੰਧਗਾ ਕੱਢ ਰਿਹਾ ਹੈ ਵੀ ਮੇਰੀ ਜਿਹੜੀ ਸ਼ਬੀ ਹੈ ਉਹ ਕਿਤੇ ਡਾਊਨ ਨਾ ਹੋ ਜੇ ਮੈਨੂੰ ਲੋਕ ਆਕਾ ਮੰਨਣੋਂ ਨਾ ਹਟ ਜਾਣ ਤੂੰ 92 ਐਮਐਲਏ ਡਰਾਏ ਹੋਣਗੇ ਠੀਕ ਹੈ ਤੂੰ ਦੂਜੇ ਲੋਕ ਡਰਾਏ ਹੋਣਗੇ ਸਾਨੂੰ ਤੂੰ ਨਹੀਂ ਡਰਾ ਸਕਦਾ ਅਸੀਂ ਜਿੰਨਾ ਤੂੰ ਸਾਨੂੰ ਦਬੇਗਾ ਅਸੀਂ ਓਨਾ ਅੱਗੇ ਵੱਧ ਚੜ ਕੇ ਹੋ ਕੇ ਲੜਾਂਗੇ ਜੇ ਤੈਨੂੰ ਇਹ ਲੱਗਦਾ ਨਾ ਵੀ ਭਾਨੇ ਸਿੱਧੂ ਨਾਲ ਤੂੰ ਇਹ ਕਰਕੇ ਉਹਨੂੰ ਦਬਾ ਲੇਂਗਾ ਜਾਂ ਤੈਨੂੰ ਇਹ ਲੱਗਦਾ ਵੀ ਉਹ ਕਿਤੇ ਬੋਲਣੋਂ ਹਟ ਜਾਊਗਾ ਆ ਠੱਗ ਜਿਹੜਾ ਟੋਲਾ ਤੁਰਿਆ ਫਿਰਦਾ ਜਿਹੜੇ ਠੱਗ ਜੰਟ ਤੁਰੇ ਫਿਰਦੇ ਆ ਠੀਕ ਹੈ ਇਹਨਾਂ ਨੂੰ ਤੂੰ ਪੈਸੇ ਲੈ ਕੇ ਠੀਕ ਹੈ ਸਾਨੂੰ ਦਬਾ ਲੇਂਗਾ ਸਾਡੀ ਆਵਾਜ਼ ਦਬਾ ਲੇਂਗਾ ਪੰਜਾਬ ਦੇ ਲੋਕਾਂ ਦਾ ਕੀ ਕਰੇਗਾ ਮੈਨੂੰ ਇਹ ਗੱਲ ਦਾ ਜਵਾਬ ਦੇਦੇ ਮੈਂ ਇੱਕ ਗੱਲ ਕਹਿਣਾ ਮੈਨੂੰ ਅੱਜ ਡੇਢ ਤੋਂ 2 ਸਾਲ ਹੋ ਗਏ ਭਾਨੇ ਨਾਲ ਤੁਰੇ ਫਿਰਦੇ ਨੂੰ ਇਸ ਕੰਮ ਦੇ ਵਿੱਚ ਏਜੰਟਾਂ ਵਾਲੇ 'ਚ ਮੈਂ ਅੱਜ ਤੱਕ ਕਦੇ ਖੁੱਲਕੇ ਨਹੀਂ ਬੋਲਿਆ ਕਦੇ ਵੀ ਮੂਹਰੇ ਨਹੀਂ ਆਇਆ ਪਰ ਮੈਂ ਇੱਕ ਗੱਲ ਕਹਿਣਾ ਪੰਜਾਬ ਦੇ ਲੋਕ ਤੁਸੀਂ ਇੱਕ ਗੱਲ ਨੋਟ ਕਰ ਲਿਓ ਜਿੰਨੇ ਬੰਦੇ ਵੀ ਆਏ ਹੋ ਤੁਸੀਂ ਇੱਥੇ ਧਰਨੇ 'ਤੇ ਆਏ ਹੋ ਜੋ ਜਾਗਦੀਆਂ ਜ਼ਮੀਰ ਵਾਲੇ ਉਹ ਤੁਹਾਡਾ ਧੰਨਵਾਦ ਪਰ ਤੁਸੀਂ ਇੱਕ ਗੱਲ ਨੋਟ ਕਰ ਲਿਓ ਜਿੰਨੇ ਹਲੇ ਵੀ ਤੁਸੀਂ ਘਰੇ ਬੈਠੇ ਹੋ ਜਿਹੜੇ ਸਾਡੇ ਕੋਲੇ ਹੁਣ ਤੱਕ ਮਸਲੇ ਆਏ ਨੇ ਹੁਣ ਤੱਕ ਇੱਥੇ ਭਾਨੇ ਸਿੱਧੂ ਦੇ ਘਰੇ ਲੋਕ ਆਏ ਆ ਉਹ ਲੋਕ 5 ਸਾਲ ਪੁਰਾਣੇ ਕੇਸ ਨੇ ਸਾਰੇ ਮੈਂ ਇਹ ਗੱਲ ਸਾਬਤ ਕਰ ਸਕਦਾ 5 ਤੋਂ ਲੈ ਕੇ 7 ਸਾਲ ਪੁਰਾਣੇ ਕੋਈ 4 ਸਾਲ ਪੁਰਾਣਾ ਕੇਸ ਆ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਹੋਇਆ ਸਾਲ ਦੇ ਵਿੱਚ ਹੋਇਆ 2 ਸਾਲਾਂ ਦੇ ਵਿੱਚ ਹੋਇਆ ਉਹ ਕੇਸ ਸਾਡੇ ਕੋਲੇ ਏਜੰਟਾਂ ਵਾਲੇ ਮਸਲੇ ਵਾਲਾ ਹਲੇ ਤੱਕ ਪਹੁੰਚਿਆ ਨਹੀਂ ਜੇ ਕਿਤੇ ਇਹ ਫਾਈਲਾਂ ਖੁੱਲ ਗਈਆਂ ਨਾ ਜਿਨ੍ਹਾਂ ਦੇ ਨਾਲ ਸਾਲ ਦੀ ਠੱਗੀ ਹੋਈ ਆ ਜਿਨ੍ਹਾਂ ਦੇ ਨਾਲ 6 ਮਹੀਨੇ ਪੁਰਾਣੀ ਠੱਗੀ ਹੋਈ ਆ ਤਾਂ ਪੰਜਾਬ ਦਾ ਇੱਕ ਵੀ ਘਰ ਅਜਿਹਾ ਨਹੀਂ ਬਚਣਾ ਜਿੱਥੇ ਕੋਈ ਇਹ ਮਸਲਾ ਨਾ ਹੋਇਆ ਹੋਵੇ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਨਿਕਲ ਆਊਗਾ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਪੰਜਾਬੀਓ ਸੋਨੂ ਕਦੇ ਨਾ ਕਦੇ ਭਾਨੇ ਸਿੱਧੂ ਨੇ ਤਾਂ ਆ ਹੀ ਜਾਣਾ ਬਾਹਰ ਜੇਮੀ ਨੇ ਅੰਦਰ ਲਵਾ ਲੈਣਗੇ ਸਾਲ ਲਵਾ ਲੈਣਗੇ ਭਾਨੇ ਨੇ ਤਾਂ ਬਾਹਰ ਆਉਣਾ ਹੀ ਐ ਠੀਕ ਐ ਲੋਕ ਇਕਤਾ ਜੁੜ ਗਈ ਬਹੁਤ ਵੱਡਾ ਇਕੱਠ ਹੋ ਗਿਆ ਭਾਨੇ ਨੇ ਬਾਹਰ ਆਉਣਾ ਪਰ ਤੁਸੀਂ ਇੱਕ ਗੱਲ ਯਾਦ ਰੱਖਿਓ ਜਿਹੜਾ ਬੰਦਾ ਵੀ ਸੰਘਰਸ਼ ਦੇ ਵਿੱਚ ਸ਼ਾਮਲ ਨਾ ਹੋਇਆ ਤੁਸੀਂ ਭਾਨੇ ਦੇ ਘਰ ਦੇ ਵਿੱਚ ਕਿਹੜਾ ਮੂੰਹ ਲੈ ਕੇ ਆਉਂਗੇ ਇਹ ਗੱਲ ਤੁਸੀਂ ਯਾਦ ਰੱਖਿਓ ਮਾਨਾ ਕਦੇ ਨਾ ਕਦੇ ਤਾਂ ਜਵਾਬ ਤੈਨੂੰ ਦੇਣਾ ਪੈਣਾ ਅੱਖਾਂ ਚੱਖਾਂ ਪਾ ਕੇ ਗੱਲ ਤੈਨੂੰ ਕਦੇ ਨਾ ਕਦੇ ਤਾਂ ਕਰਨੀ ਪੈਣੀ ਹੈ ਇੱਕ ਵੀ ਬਿਆਨ ਤੇਰਾ ਹਲੇ ਤੱਕ ਨਹੀਂ ਆਇਆ ਕਿੱਡਾ ਵੱਡਾ ਕੱਠ ਹੋ ਗਿਆ ਅੱਛਾ ਉਹ ਲੋਕ ਸਾਰੇ ਬੇਵਕੂਫ ਆ ਜਿੰਨੇ ਇੱਥੇ ਪਹੁੰਚੇ ਆ ਕਿ ਅਸੀਂ ਜੂਪੀ ਵਹਿਰ ਤੋਂ ਲੈ ਕੇ ਆਏ ਆ ਵੀ ਉਹ ਭਈਏ ਆ ਵੀ ਤੇਰੀ ਇੱਕ ਵਾਰੀ ਵੀ ਤੇਰਾ ਸੰਗ ਨਹੀਂ ਪਾਟਿਆ ਵੀ ਮੈਂ ਕੋਈ ਬਿਆਨ ਦੇਦਾ ਕੁਸ਼ਟਾ ਕਹੇ ਕੁਸ਼ਟਾ ਮਾੜਾ ਮੋਟਾ ਬੋਲ ਸ਼ਰਮ ਆਵੇ ਤੈਨੂੰ ਮਾੜੀ ਮੋਟੀ ਕੰਮ ਸੇ ਕੰਮ ਕੁਸਤਾ ਕੁਸ ਕੋਈ ਹਯਾ ਦਾ ਨਾਰਾ ਮਾਰ ਵੀ ਹਾਂ ਭਾਈ ਇਹ ਗਲਤ ਹੋ ਰਿਹਾ ਇਹ ਪੰਜਾਬ ਦੇ ਉਹੀ ਲੋਕ ਨੇ ਜਿੰਨਾਂ ਵਾਸਤੇ ਅਸੀਂ ਵੀ ਤੁਰੇ ਫਿਰਦੇ ਆ ਜੇ ਤੂੰ ਆਪ ਦੇ ਆਪ ਨੂੰ ਸੇਵਾਦਾਰ ਕਹੋਣਾ ਹੈ ਪੰਜਾਬ ਦਾ ਐਡਾ ਹਮਦਰਦੀ ਤੂੰ ਜਿਹੜੀਆਂ ਇਹ ਵੋਟਾਂ ਲੈ ਗਿਆ ਜਿਹੜਾ ਛੋਟਾ ਤੰਤਰ ਚੱਲ ਰਿਹਾ ਸਾਨੂੰ ਸਾਰਾ ਕੁਝ ਪਤਾ ਜਿਹੜੀ ਇੱਕ ਗੱਲ ਮੈਂ ਤੁਹਾਨੂੰ ਲਾਸਟ ਗੱਲ ਇਹ ਕਹਿ ਦੇਣਾ ਜਿਹੜੀ ਪਿਚ ਨਹੀਂ ਤੂੰ ਗੱਲਾਂ ਕਰਦਾ ਸੀ ਨਾ ਅਸੀਂ ਤੇਰੇ ਨਾਲ ਉਹ ਪਿਚ ਤੇ ਲੜਾਂਗੇ ਉਸ ਪਿਚ ਵਾਸਤੇ ਅਸੀਂ ਅੱਜ ਤਿਆਰ ਬੈਠੇ ਆਂ ਜੇ ਆਪਦੇ ਆਪ ਨੂੰ ਤੂੰ ਬਾੜਾ ਵੱਡਾ ਬੈਟਸਮੈਨ ਕਹਾਉਣੇ ਨਾ ਅਸੀਂ ਵੀ ਉਸ ਪਿਚ ਦੇ ਖਿਡਾਰੀ ਆਂ ਸਾਡੇ ਮੰਗੂ ਵੀ ਗੇਂਦ ਕੋਈ ਸਵਿੰਗ ਨਹੀਂ ਕਰ ਸਕਦਾ ਤੈਨੂੰ ਇੰਨੀ ਗੱਲ ਯਾਦ ਰੱਖੀ ਕੋਈ ਗੱਲ ਨਹੀਂ ਆਉਣ ਵਾਲੇ ਸਮੇਂ 'ਚ ਤੈਨੂੰ ਇਹ ਵੀ ਦੱਸ ਦੇਵਾਂਗੇ ਵੀ ਹੁੰਦਾ ਕੀ ਹੈ ਤੇ ਬਾਕੀ ਬੇਨਤੀ ਆ ਸਾਰਿਆਂ ਨੂੰ ਆਪਾਂ 3 ਤਰੀਕ ਦਾ ਇਕੱਠ ਰੱਖਿਆ ਵੱਧ ਤੋਂ ਵੱਧ ਸਾਰੇ ਜਾਣੇ ਇਸ ਇਕੱਠ ਦਾ ਹਿੱਸਾ ਬਣਿਓ ਤੁਸੀਂ ਸਾਡੇ ਵਾਸਤੇ ਇੱਕ ਵਾਰ ਆਉਂਗੇ ਭਾਨਾ ਸਿੱਧੂ ਛੋਡੇ ਵਾਸਤੇ ਹਜ਼ਾਰ ਵਾਰ ਆਊਗਾ ਜਿੱਥੇ ਕਹੋਗੇ ਉੱਥੇ ਆਊਗਾ ਪਹਿਲਾਂ ਪਾਣੀਆਂ ਦੇ ਮੁੱਦੇ ਤੇ ਵੀ ਆਇਆ ਠੀਕ ਹੈ ਬੋਲੀ ਦੇ ਮੁੱਦੇ ਤੇ ਵੀ ਆਇਆ ਅੱਜ ਜੈਂਟਾਂ ਦੇ ਖਿਲਾਫ ਇਕੱਲਾ ਭਾਨਾ ਸਿੱਧੂ ਲੜ ਰਿਹਾ ਅਸੀਂ ਲੜਨਾ ਸਿਖਾ ਰਹੇ ਹਾਂ ਸਾਡਾ ਕੰਮ ਧਰਨੇ ਲਾਉਣਾ ਧਰਨੇ ਲਾ ਕੇ ਗੁੱਗੇ ਲੋਕਾਂ ਨੂੰ ਜਿਹੜੇ ਜਿੰਨਾਂ ਨੂੰ ਸੁਣਾਈ ਨਹੀਂ ਦਿੰਦਾ ਇਹ ਜਿਹੜੇ ਬਣੇ ਬੈਠੇ ਆ ਸਾਰੇ ਉਹਨਾਂ ਨੂੰ ਸੁਣਾਈ ਦੇਣ ਦਾ ਸਾਡਾ ਮਕਸਦ ਹੈ ਕਿ ਉਹਨਾਂ ਨੂੰ ਸਾਰਿਆਂ ਦੀ ਆਵਾਜ਼ ਉੱਥੇ ਤੱਕ ਪਹੁੰਚੇ ਅਸੀਂ ਤੇਰੇ ਬਾਹਰ ਜਾ ਕੇ ਵੀ ਧਰਨਾ ਲਾਵਾਂਗੇ ਠੱਗਾਂ ਦੇ ਬਾਹਰ ਚ ਵੀ ਧ ਕਰਦਾ ਜਿੰਨਿਆਂ ਨੇ ਤੁਹਾਡੇ ਨਾਲ ਠੱਗੀ ਕੀਤੀ ਹੈ ਤੁਸੀਂ ਅੱਜ ਇੱਕ ਲਹਿਰ ਬਣ ਚੁੱਕੀ ਹੈ ਤੁਸੀਂ ਉਹ ਠੱਗਾਂ ਦੇ ਬਾਹਰ ਚ ਜਾ ਕੇ ਬੈਠੋ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਪੰਜਾਬ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਜਾਵੇ ਤੇ ਬਹੁਤ ਵੱਡੇ ਪੱਧਰ ਤੇ ਆਪਾਂ ਨੂੰ ਪਰਮਾ ਹੰਗਾਰਾ ਮਰਲੇ ਤਾਂ ਉਹ ਠੀਕ ਹੈ ਜੀ ਸ਼ੁਕਰੀਆ ਧੰਨਵਾਦ ਤੁਸੀਂ ਸਾਰੇ ਜਾਣੇ ਪਹੁੰਚਿਓ ਅਸੀਂ ਸੋਡੀ ਅਡਿਕ ਦੁਆਰੇ ਫੇਰ ਕਰਾਂਗੇ ਠੀਕ ਹੈ ਜੀ ਸ਼ੇਅਰ ਕਰ ਦਿਓ ਸਾਰੇ ਜਾਣੇ